ਇਹ ਬਹੁਤ ਤਗੜੇ ਠੱਗ
ਲਓ ਜੀ ਨੀਟੂ।
ਨੀਟੂ ਭਾਜੀ, ਇੱਕ ਵਾਰੀ ਕਹਿ ਦੋ, ਆ ਗਿਆ ਨੀਟੂ, ਛਾ ਗਿਆ ਨੀਟੂ।
ਸਾਡੇ ਨੀਟੂ ਭਰਾ ਦਾ ਜਲੰਧਰੋਂ ਚਲਾ ਆਇਆ ਹੈ, ਇੰਨਾ ਧੱਕਾ ਆਇਆ, 2 ਮਿੰਟ।
ਆਹ ਬੰਦਾ ਜੀ ਜਿਹਨੇ ਠੱਗੀ ਕੀਤੀ ਹੈ ਮੇਰੇ ਨਾਲ ਔਰ ਮੈਂ ਇੰਨਾ ਪਰੇਸ਼ਾਨ ਹਾਂ ਜੀ।
ਸਾਰੇ ਭਰਾਵਾਂ ਨੂੰ, ਅੱਜ ਆਪਾਂ ਨੀਟੂ ਜਲੰਧਰੋਂ ਮਿਲਣ ਆਇਆ ਹੈ ਤੇ ਅੱਜ ਵੀਰ ਨੇ ਠੱਗੀ ਬੜੀ ਵੱਡੀ ਹੋਈ ਆ।
ਆਹ ਬੰਦਾ ਜੀ।
ਇਹ ਬੰਦਾ ਹੈ ਜਿਹਨੇ ਠੱਗੀ ਮਾਰੀ ਆ ਵੀਰ ਨਾਲ, ਤੇ ਮੇਰੇ ਹਿਸਾਬ ਨਾਲ ਕਿਰਾਇਆ 20 ਰੁਪਏ ਬਣਦਾ ਸੀ ਤੇ ਵੀਰ ਕੋਲ ਲੈ ਲਿਆ 100 ਰੁਪਿਆ ਕਿਰਾਇਆ ਲੈ ਲਿਆ।
ਆਪਣੇ ਵਾਲੇ, ਆਪਣੇ ਵਾਲੇ, ਆਪਣੇ ਦੇ ਦੇ ਇਹਨੂੰ ਪੈਸੇ ਦੇ। ਮੈਂ ਕਾਹਦੇ ਪੈਸੇ ਦਵਾਂ?
ਇਹ ਬਹੁਤ ਬਹੁਤ।
ਜਾਇਜ਼ ਗੱਲ।
ਜਾਂ ਮੈਂ ਕਰਾਂ।
ਭਾਈ ਮੇਰੇ ਜਿਹੜੇ ਨੀਟੂ
ਪੋਸਟ ਕਰਕੇ।
ਪਕੌੜੇ ਖਾਣ ਆਏ ਤੁਹਾਡੇ, ਇਹ ਜਲੰਧਰੀਏ ਨੇ।
ਛੋਟੇ ਹਰੀਪੁਰ ਕਿੱਥੇ ਮਿਲਣਾ ਇਸ ਬੰਦੇ ਨੂੰ? ਤੇ ਮੈਂ ਕਿਹਾ ਉਹਨੂੰ, ਮੈਂ ਕਿਹਾ ਹਰੀਪੁਰ ਤੱਕ ਜਾਣਾ ਯਾਰ। ਕਹਿੰਦਾ ਵੀ ਪਹਿਲਾਂ ਕਹਿੰਦਾ 100 ਰੁਪਇਆ, ਬਾਅਦ ਕਹਿੰਦਾ 150 ਰੁਪਇਆ, ਇੱਥੇ ਉੱਤਰ ਜਾਓ, 30 ਰੁਪਏ ਮੈਨੂੰ ਦੇ ਦਿਓ। ਮੈਂ ਕਾਹਦੇ? ਉਹਨੇ ਮਿੰਟ 'ਚ ਬੰਦੇ ਕਿ ਫੋਨ ਕੀਤਾ, ਤਿੰਨ ਚਾਰ ਬੰਦੇ ਬੁਲਾਏ ਆਪਣੇ ਭਾਜੀ। ਗੁੰਡਾ ਬਦਮਾਸ਼ੀ ਦੇ ਨਾਲ ਇਹ ਬੰਦੇ ਨੇ ਪੈਸੇ ਮੇਰੇ ਕੋਲੋਂ ਲਏ ਆ।
ਚਲੋ ਠੀਕ ਆ।
ਮੇਰੇ ਕੋਲ ਭਾਈ ਇਹਨੇ 100 ਰੁਪਏ ਲਿਆ।
ਚੋਣਾਂ ਚ ਮੁੱਦਾ ਚੁੱਕੋਗੇ
ਇਹ ਐਮਪੀ ਦੇ ਚੁੱਕੋਗੇ ਮੁੱਦਾ?
ਗੱਲ 100 ਦੀ ਨਹੀਂ।
ਗੱਲ 100 ਦੀ।
ਮੇਰੇ ਨਾਲ ਹੋਈ ਆ, ਕੱਲ ਗਰੀਬ ਬੰਦੇ ਨਾਲ ਹੁੰਦਾ ਹੋਊਗਾ, ਉਹ ਵਿਚਾਰਾ ਆਵਾਜ਼ ਨਹੀਂ ਚੱਕ ਸਕਦਾ।
ਨੀਟੂ ਭਾਈ, ਜਲੰਧਰ ਦੇ ਤੁਸੀਂ
ਮੈਂ ਕਮਿਸ਼ਨਰ ਸਾਹਿਬ ਦੇ ਅੱਗੇ ਬੇਨਤੀ ਕਰਨਾ ਚਾਹੁੰਦਾ, ਡੀਟੀਓ ਸਾਹਿਬ ਦੇ ਅੱਗੇ, ਡੀਸੀ ਸਾਹਿਬ ਦੇ ਅੱਗੇ, ਐਸਐਚਓ ਸਾਹਿਬ ਦੇ ਅੱਗੇ, ਬਈ ਇਦਾਂ ਦੇ ਬੰਦਿਆਂ ਨੂੰ ਨਾ ਜਿਹੜੇ
ਨੀਟੂ ਭਾਈ, 100 ਰੁਪਏ ਦੀ ਕੰਪਲੇਂਟ ਲੈ ਕੇ ਜਾਓਗੇ? 100 ਰੁਪਏ ਦੀ ਕੰਪਲੇਂਟ।
ਗੱਲ 100 ਰੁਪਏ ਦੀ।
ਭਾਜੀ, ਮੈਂ ਉਹੀ ਕਹਿ ਰਿਹਾ ਨਾ, 100 ਰੁਪਏ ਦੀ ਕੰਪਲੇਂਟ।
ਤੁਹਾਡੀ ਜੇਬ 10 ਰੁਪਏ।
ਜੀ, ਉਹ ਕੀ ਇੱਛਾ ਲੈ ਕੇ ਪਹੁੰਚੇ ਤੇ ਕੀ ਘਟਨਾ ਵਾਪਰੀ ਤੁਹਾਡੇ ਨਾਲ?
ਦੇਖੋ ਜੀ, ਮੈਂ ਨਾ ਇਲੈਕਸ਼ਨ ਦੇ ਰਿਗਾਰਡਿੰਗ ਇੱਕ ਬੰਦੇ ਨੂੰ ਮਿਲਣ ਆਇਆ ਸੀਗਾ ਇੱਥੇ ਤੇ ਕੀ ਕੀਤਾ ਆ, ਇੱਕ ਬੰਦਾ ਹੈਗਾ ਆਟੋ ਵਾਲਾ, ਜਿਹਦੇ ਮੈਂ ਆਟੋ ਤੇ ਬੈਠਾ, ਤੇ ਉਸ ਬੰਦੇ ਨੇ ਕੀ ਕੀਤਾ, ਚੌਂਕ ਤੱਕ ਗਿਆ ਆ ਆਟੋ ਵਾਲਾ, ਕਹਿੰਦਾ ਮੈਨੂੰ 100 ਰੁਪਏ ਦੇ ਦਿਓ, ਮੈਨੂੰ 150 ਰੁਪਏ ਦੇ ਦਿਓ, ਤੇ ਜੇ ਨਹੀਂ ਦੋਗੇ ਤਾਂ ਮੈਂ ਤੁਹਾਡੇ ਤੇ ਪਰਚਾ ਕਰਾ ਦੂੰਗਾ। ਮੈਂ ਕਿਹਾ ਮੈਂ ਨੀਟੂ ਸ਼ਟਰਾਂ ਵਾਲਾ, ਆਹ ਉਹਦਾ ਸਕੈਨਰ ਆ। ਤੇ ਆਹ ਬੰਦੇ ਇਕੱਠੇ ਹੋਏ ਤਿੰਨ ਚਾਰ ਉਹਦੇ ਬੰਦੇ, ਉਹ ਤੂੰ ਦੇ ਪੈਸੇ, ਤੂੰ ਦੇ ਪੈਸੇ। ਯਾਨੀ ਕਿ ਮੈਂ ਦੇਖਿਆ ਵੀ ਅੰਮ੍ਰਿਤਸਰ ਆ ਕੇ ਮੈਂ ਯਾਰ ਇਹ ਇੱਕ ਬੰਦੇ ਨੇ, ਇੱਕ ਇਸ ਬੰਦੇ ਨੇ, ਇਹਦੇ ਕਰਕੇ ਬਾਕੀ ਆਟੋ ਵਾਲੇ ਵੀ ਬਦਨਾਮ ਹੋ ਰਹੇ ਆ, ਬਾਕੀ ਮਿਹਨਤੀ ਬੰਦੇ ਆ। ਇਸ ਬੰਦੇ ਨੇ ਜੋ ਮੇਰੇ ਨਾਲ ਕੀਤਾ, ਬੜਾ ਬਦਸਲੂਕੀ ਕੀਤੀ।
ਸੁਧਾਰ ਕਿੱਦਾਂ?
ਇਹਦਾ ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਵੀ ਜਿੰਨੇ ਆਟੋ ਵਾਲੇ ਹੈਗੇ, ਦੇਖੋ, ਇੱਕ ਬੰਦੇ ਨੇ ਗਲਤੀ ਕੀਤੀ ਹੈ, ਇਹਦੇ ਤੇ ਮਤਲਬ ਕਿ ਪ੍ਰਸ਼ਾਸਨ, ਡੀਸੀ, ਕਮਿਸ਼ਨਰ ਜਾਂ ਕਿ ਐਸਐਚਓ, ਸਬ ਇੰਸਪੈਕਟਰ ਸਾਹਿਬ ਜਾਂ ਇੰਸਪੈਕਟਰ ਸਾਹਿਬ ਹੋ ਗਏ ਜਾਂ ਆਪਣੇ ਡੀਟੀਓ ਸਾਹਿਬ ਹੋ ਗਏ, ਕੋਈ ਵੀ ਹੈ, ਵੀ ਇਦਾਂ ਦੇ ਜਿਹੜੇ ਬੰਦੇ ਆ, ਇਹਨਾਂ ਨੂੰ ਨੱਥ ਪਾਈ ਜਾਵੇ। ਔਰ ਜੇ ਕੋਈ ਆਮ ਬੰਦਾ ਬਹਿੰਦਾ, ਪਹਿਲਾਂ ਆਟੋ ਵਾਲੇ ਨਾਲ ਗੱਲ ਕਰਕੇ ਫਿਰ ਉਸ ਆਟੋ ਤੇ ਬੈਠਿਆ ਜਾਵੇ, ਨਹੀਂ ਤੇ ਇਦਾਂ ਦੇ ਮੱਝ ਮੇਰੇ ਨਾਲ ਧੱਕਾ ਹੋ ਗਿਆ।
ਸਰਕਾਰ ਆ ਗਈ ਤੇ ਫਿਰ ਕਰੋਗੇ ਇਸ ਤਰ੍ਹਾਂ ਜੇ
ਨਹੀਂ, ਆਪਾਂ
ਅੱਖਾਂ ਭਰੀਆਂ ਲੱਗਦੀਆਂ, ਕੀ ਗੱਲ, ਮਨ ਭਰਿਆ ਅੱਜ?
ਦੇਖੋ ਜੀ, ਆਹ ਦੇਖੋ, ਦੁਖੀ ਹੋਇਆ ਤੇ ਬੰਦੇ ਇਕੱਠੇ ਹੋਏ, ਕਹਿੰਦੇ ਵੀ ਇਹਨੇ ਨਸ਼ਾ ਕੀਤਾ ਆਟੋ ਵਾਲੇ ਨੇ, ਇਸ ਬੰਦੇ ਨੇ ਨਸ਼ਾ ਕੀਤਾ, ਭਾਈ ਤੁਸੀਂ ਪੈਸੇ ਦੇ ਦਿਓ। ਉਹ ਮੈਂ ਕਿਹਾ ਗੱਲ ਪੈਸਿਆਂ ਦੀ ਨਹੀਂ ਹੈਗੀ ਯਾਰ, ਅੱਜ ਮੇਰੇ ਨਾਲ ਠੱਗੀ ਹੋਣ ਡਈ ਐਡੇ, ਮਤਲਬ ਚਾਰ ਬੰਦੇ ਆ ਇੱਧਰ ਸੁਣਦੇ ਪਏ ਕਿ ਮੇਰੇ ਨਾਲ ਠੱਗੀ ਹੋਈ ਹੈ, ਤੇ ਕੱਲ੍ਹ ਲੋਕਾਂ ਨਾਲ, ਆਮ ਬੰਦੇ ਨਾਲ ਕਿੰਨੀ ਠੱਗੀ ਕਰਦੇ ਹੋਣਗੇ। ਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਜਾਂ ਕਮਿਸ਼ਨਰ ਸਾਹਿਬ ਜਾਂ ਆਮ ਲੋਕਾਂ ਵਾਸਤੇ ਮੰਗ ਕਰਦਾ ਵੀ ਜਿਹਨੇ ਆਟੋ ਤੇ ਬਹਿਣਾ, ਸੋਚ ਸਮਝ ਕੇ ਬੈਠੇ। ਆਹ ਵਾਲੇ ਬੰਦੇ ਨੇ ਮੇਰੇ ਨਾਲ ਠੱਗੀ ਕੀਤੀ ਹੈ ਜੀ।
ਨੀਟੂ ਜੀ, ਤੁਸੀਂ ਅੰਮ੍ਰਿਤਸਰ 'ਚ ਪਹੁੰਚੇ ਹੋ, ਲੋਕ ਸਭਾ ਦੀ ਤਿਆਰੀ ਕਰਦੇ ਪਏ ਹੋ। ਲੱਗਦਾ ਕਿ ਇੱਕ ਰਿਐਲਿਟੀ ਚੈੱਕ ਕੀਤਾ ਜਾ ਰਿਹਾ ਸੀ ਲੋਕਾਂ 'ਚ ਵਿਚਰ ਕੇ?
ਭਾਈ, ਮੈਂ ਤੇ ਭਾਈ ਇੱਕ ਆਮ ਇਨਸਾਨ ਬਣ ਕੇ ਇੱਥੇ ਆਇਆ ਸੀਗਾ ਕਿ ਨਾ ਕਿ ਕੋਈ ਪਬਲਿਕ, ਮੈਂ ਪਬਲਿਕ ਸਟੰਟ ਕਰਨਾ ਜਾਂ ਕੋਈ ਹੀਰੋ ਬਣ ਕੇ, ਇਦਾਂ ਦਾ ਕੋਈ ਨਹੀਂ। ਮੈਨੂੰ ਰੱਬ ਦੀ ਕਸਮ ਲੱਗੇ, ਮੈਂ ਝੂਠ ਨਹੀਂ ਮਾਰਦਾ। ਨਹੀਂ ਤੇ ਮੇਰਾ ਆਟੋ ਵਾਲੇ, ਦੂਜੇ ਆਟੋ ਵਾਲੇ ਕੀਤਾ, ਮੈਂ ਕਿੰਨੇ ਪੈਸੇ ਭਾਜੀ? ਉਹ ਕਹਿੰਦਾ 70 ਰੁਪਏ। ਮੈਂ ਉਹਨੂੰ 70 ਰੁਪਏ ਦਿੱਤੇ ਤੇ ਮੈਨੂੰ ਛੱਡ ਆਇਆ ਵਿਚਾਰਾ।
ਲੱਗਦਾ ਕਿ ਆਉਣ ਵਾਲੇ ਐਮਪੀ ਦੇ ਨਾਲ ਹੀ ਠੱਗੀ ਹੋ ਗਈ ਹੈ ਜੀ?
ਮੈਂ ਤਾਂ ਕਹਿੰਦਾ ਵੀ ਜੇ ਮੇਰੇ ਨਾਲ ਠੱਗੀ ਹੋ ਜਾਈ ਤਾਂ ਦੁਨੀਆ ਨਾਲ ਕੀ ਹੁੰਦਾ ਹੋਊਗਾ। ਬੜਾ ਦੁੱਖ ਲੱਗਾ ਯਾਰ ਇਸ ਚੀਜ਼ ਦੇ ਵੀ ਕਦੀ ਕਿਸੇ ਦਾ ਸਮਾਨ ਖੋਹਿਆ ਜਾਂਦਾ ਆਟੋ ਵਾਲਾ, ਕਦੀ ਕੁਝ ਖੋਹਿਆ ਜਾਂਦਾ। ਅੱਜ ਇਸ
ਹੁਣ ਜਗਾਵਾਂਗੇ ਕਿੱਦਾਂ?
ਇਸ ਆਟੋ ਵਾਲੇ ਦੀ ਸ਼ਕਲ ਦੇਖ ਲਓ, ਇਸ ਬੰਦੇ ਨੇ ਕੀਤੀ ਠੱਗੀ ਮੇਰੇ ਨਾਲ ਤੇ ਮੈਂ ਬੜਾ ਪਰੇਸ਼ਾਨ ਆ ਵੀ ਇਸ ਆਟੋ ਵਾਲੇ ਕਰਕੇ ਯਾਰ ਕਿ ਇੰਨਾ ਦੁਖੀ ਹੋਇਆ ਕਿ ਮੈਂ ਕਿਹਾ ਦਫਾ ਕਰ, ਇਲੈਕਸ਼ਨ ਲੜਨੇ ਨਹੀਂ ਇੱਥੋਂ।
ਅੱਛਾ, ਨਾ।
ਮੈਂ ਤੇ ਇੱਕ ਹਿਸਾਬ ਦਾ ਕੈਂਸਲ ਕੀਤਾ ਭਾਜੀ ਇੱਥੋਂ।
ਮਨ ਇੰਨਾ ਦੁਖੀ ਹੋ ਗਿਆ?
ਮਨ ਮੁੱਦਾ ਤਾਂ ਦੇਖੋ ਹੈਗਾ ਜੀ ਯਾਰ, ਐਦਾਂ ਦੇ ਬੰਦਿਆਂ ਨੇ ਜਿਹੜੇ ਆਮ ਵਿਚਾਰੇ ਗਰੀਬ ਬੰਦੇ ਆ, ਉਹਨਾਂ ਦਾ ਜੀਣਾ ਹਰਾਮ ਕੀਤਾ ਐਦਾਂ ਦੇ ਬਦਮਾਸ਼ਾਂ ਨੇ। ਪਤਾ ਨਹੀਂ ਮੈਂ ਕਿਹਾ ਕਿਹੜੀ ਪਾਰਟੀ ਦਾ ਹੱਥ ਆ, ਮੈਨੂੰ ਨਹੀਂ ਪਤਾ।
ਪਰ ਹੁਣ ਲੋਕ ਸਭਾ ਦੀ ਜਿਹੜੀ ਤਿਆਰੀ ਤੁਸੀਂ ਕੀਤੀ ਸੀ?
ਮੈਂ ਭਾਜੀ ਜਲੰਧਰ ਤੋਂ ਲੜੂੰਗਾ। ਮੈਂ ਸੋਚਿਆ ਸੀ ਕਿ ਮੈਂ ਅੰਮ੍ਰਿਤਸਰ ਦੇ ਵਿੱਚ ਜਾ ਕੇ ਆਪਣਾ ਬੰਦੇ ਖੜਾ ਕਰਾਂ ਜਾਂ ਗੱਲਬਾਤ ਕਰਾਂਗਾ, ਪਰ ਨਹੀਂ।
ਨੀਟੂ ਜੀ, ਇਹ ਤਾਂ ਛੋਟਾ ਝਟਕਾ ਤੁਹਾਨੂੰ, ਇਹ ਤਾਂ ਛੋਟਾ ਜਿਹਾ ਝਟਕਾ ਵੱਜਿਆ ਜੀ।
ਭਰਾਵਾ, ਸ਼ਾਂਤੀ ਰੱਖ। ਠੱਗੀ, ਜਿਹੜੀ ਠੱਗੀ ਮਾਰੀ ਆ ਨਾ ਇਸ ਬੰਦੇ ਨੇ ਮੇਰੇ ਨਾਲ, ਮੈਨੂੰ ਆਹ ਚੌਂਕ ਤੱਕ ਲੈ ਆ, ਕਹਿੰਦਾ ਬਸ 30 ਰੁਪਏ ਦੇ ਦਿਓ। ਤੇ ਬੰਦਿਆਂ ਨੂੰ ਫੋਨ ਕੀਤਾ ਤਾਂ ਉਹ ਆ ਗਏ ਬੰਦੇ, ਕਹਿੰਦਾ ਤੂੰ 100 ਰੁਪਏ ਦੇ। ਮੈਂ ਕਿਹਾ ਵੀ ਮੈਂ ਲੁੱਟ ਪਈ, ਮੈਂ ਨਵਾਂ ਨਹੀਂ ਆਇਆ ਇੱਥੇ। ਮੈਂ ਕਿਹਾ ਤੁਸੀਂ ਪ੍ਰਵਾਸੀ ਮਜ਼ਦੂਰ, ਮੈਂ
ਇਹ ਵੱਡਾ ਗੰਭੀਰ ਮੁੱਦਾ ਹੈ। ਤੁਸੀਂ ਕਹਿੰਦੇ ਕਿ 30 ਰੁਪਏ ਕਹਿ ਕੇ ਕੀ ਪਤਾ ਤੁਹਾਨੂੰ ਕੁਝ ਜਾਨੋਂ ਮਾਰ ਦਿੰਦਾ, ਕੀ ਕਰਦੇ ਫਿਰ?
ਭਾਜੀ, ਮੈਂ ਤਾਂ ਤਾਂ ਹੀ ਕਿ ਲੋਕਾਂ ਨੂੰ ਕਹਿਣਾ ਹੈਗਾ ਕਿ ਆਟੋ ਵਾਲਿਆਂ ਤੋਂ ਬਚ ਕੇ ਜਿਹੜੇ ਬੰਦੇ ਨੇ ਬਹਿਣਾ, ਉਹ ਬੰਦਾ ਗੱਲ ਕਰਕੇ ਬੈਠੇ, ਆਟੋ ਵਾਲੇ ਤੇ ਕਦੀ ਯਕੀਨ ਨਾ ਕਰੇ, ਇਦਾਂ ਦੇ ਬੰਦਿਆਂ ਕਰਕੇ, ਖਾਸ ਇਦਾਂ ਦੇ ਬੰਦਿਆਂ ਕਰਕੇ।
ਤੁਸੀਂ ਆਪਣੇ ਬਾਰੇ ਦੱਸਿਆ ਹੀ ਉਹਨੂੰ?
ਮੈਂ ਭਾਈ ਦੱਸਿਆ, ਮੈਂ ਕਿਹਾ ਮੈਂ ਨੀਟੂ ਸ਼ਟਰ, ਲਾਗੇ ਰੇਹੜੀ ਵਾਲਾ ਖੜਾ, ਉਹ ਤਿੰਨ ਚਾਰ ਬੰਦੇ ਉਹਦੇ ਆ ਗਏ, ਉਹ ਕਹਿੰਦੇ ਪੈਸੇ ਨਹੀਂ ਦਿੰਦਾ ਤੂੰ। ਉਹ ਮੈਂ ਕਿਹਾ ਮੈਨੂੰ ਲੈ ਕੇ ਕਿੱਥੋਂ ਆਇਆ ਤੁਸੀਂ, ਇਹ ਤੇ ਦੇਖੋ।
ਪਛਾਣਿਆ ਨਹੀਂ ਤੁਹਾਨੂੰ? ਪਛਾਣਿਆ ਨਹੀਂ ਉਹਨੇ?
ਭਾਈ ਦੱਸਿਆ, ਮੈਂ ਕਿਹਾ ਮੈਂ ਨੀਟੂ ਸ਼ਟਰ ਵਾਲਾ। ਉਹ ਕਹਿੰਦਾ ਕੋਈ ਵੀ ਹੋਵੇ। ਮੈਂ ਕਿਹਾ ਵੀ ਇਹ ਕਿਉਂ ਤਾਂ ਕਹੀ ਜਾਂਦਾ ਪਿਆ।
ਜਾਣਾ ਕਿੱਥੇ ਸੀ ਆਪਾਂ? ਜਾਣਾ ਕਿੱਥੇ ਸੀ?
ਆਹ ਵੇਖੋ ਇਸ ਬੰਦੇ ਨੇ, ਮੈਂ ਜਾਣਾ ਸੀਗਾ ਭਾਜੀ ਇੱਥੇ ਅੰਮ੍ਰਿਤਸਰ ਤੇ ਆਇਆ ਸੀਗਾ, ਹਰੀਪੁਰੇ ਵਿੱਚ ਮੈਂ ਆਣਾ, ਛੋਟੇ ਹਰੀਪੁਰੇ ਜਾਣਾ ਸੀਗਾ ਮੈਂ। ਮੇਰਾ ਮਨ ਬਹੁਤ ਦੁਖੀ ਹੈ ਕਿ ਯਾਰ ਦਫਾ ਕਰ ਯਾਰ, ਕਿ ਬੇੜਾ ਗਰਕ ਹੋ ਗਿਆ ਸਾਰਾ ਯਾਰ। ਮਨ ਇੰਨਾ ਖਰਾਬ ਇਹਨਾਂ ਦੇ ਆਟੋ ਵਾਲਿਆਂ ਨੇ, ਬੰਦਿਆਂ ਨੇ ਨਾ ਵੀ ਬੇੜਾ ਗਰਕ ਕੀਤਾ ਵਾ, ਦੇਸ਼ ਦਾ ਸਿਸਟਮ ਖਰਾਬ ਕੀਤਾ ਵਾ। ਡੀਸੀ, ਕਮਿਸ਼ਨਰ, ਏਡੀਸੀਪੀ, ਐਸਐਚਓ ਜਾਂ ਡੀਟੀਓ ਸਾਹਿਬ, ਕੋਈ ਵੀ ਮੇਰੀ ਗੱਲ ਸੁਣਦੇ ਯਾਰ ਲੋਕ, ਆਮ ਬੰਦੇ ਲੋਕ ਸੁਣ ਰਹੇ ਆ ਵੀ ਇਹ ਜਗਾਉਣਾ, ਲੋਕਾਂ ਨੂੰ ਮੈਂ ਜਗਾਉਣਾ ਆਇਆ ਵੀ ਤੁਸੀਂ ਜਾਗੋ ਯਾਰ।
ਆਓ ਯਾਰ, 1 2 1 ਕਰੀਏ।
ਯਾਰ।